ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook ਤੇ ਸਵਾਗਤ ਹੈ ਜੀ। ਅੱਜ ਦੇ ਆਪਾਂ ਵੀਡੀਓ ਲੈ ਕੇ ਆਏ ਗੋਲ ਪਰਨੇ ਦੀ ਵੀਡੀਓ। ਤੇ ਸਭ ਤੋਂ ਪਹਿਲਾਂ ਆਪਾਂ ਕੇਸਾਂ ਨੂੰ ਕੰਘਾ ਕਰਕੇ ਤੇ ਜਿਹੜਾ ਆਪਾਂ ਸਿਰ ਦੇ ਸੈਂਟਰ ਜਿਹੜਾ ਆਪਾਂ ਜੂੜਾ ਕਰ ਲੈਣਾ, ਜਿਹੜਾ ਜੂੜਾ ਆਪਾਂ ਫੁੱਲ ਮਾਇਆ ਕਰਾਂਗੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਪਰਨਾ ਲੈਣਾ, ਪਰਨਾ ਜਿਹੜਾ ਆਪਾਂ ਉਹਦੇ ਅੱਧ ਜਿਹੜੀ ਆਪਣੀ ਚੌੜਾਈ ਹੁੰਦੀ ਆ ਉਹਦੀ ਅੱਧ ਕਰਿਆ ਹੋਇਆ, ਉਹਦੇ ਅੱਧ ਨੂੰ ਕਰਕੇ ਫਿਰ ਜਿਹੜਾ ਆਪਾਂ ਇੱਕ ਦੋ ਲੜ ਹੁੰਦੇ ਉਹਦੇ ਦੋਏ ਲੜਾਂ 'ਚੋਂ ਇੱਕ ਲੜ ਨੂੰ ਜੂੜੇ ਥੱਲੇ ਟਿਕਾ ਕੇ ਉਹ ਤੋਂ ਅਗਲੇ ਲੜ ਨੂੰ ਉਹਦੇ ਉੱਤੇ ਚੀਜ਼ ਰੱਖ ਕੇ ਤੇ ਲੜ ਨੂੰ ਟਾਈਟ ਕਰਕੇ ਲਗਾ ਦੇਣਾ। ਅਗਲਾ ਜਿਹੜਾ ਲੜ ਲਾਉਣਾ, ਲੜ ਨੂੰ ਹਲਕਾ ਬੈਕ ਤੋਂ ਪਿੰਚ ਕਰਕੇ ਉਹ 'ਚ ਵਲ ਪਾ ਕੇ ਤੇ ਫਿਰ ਉਹਦੇ ਉੱਤੇ ਜਿਹੜਾ ਲੜ ਨੂੰ ਲਗਾ ਦੇਣਾ, ਤਾਂ ਜਿਹੜਾ ਆਪਣਾ ਲੜ ਥੱਲੜਾ ਉਹ ਖਿਸਕੇ ਨਾ। ਤੇ ਉਹ 'ਚ ਵਲ ਪਾ ਕੇ ਜਿਹੜਾ ਲੜ ਨੂੰ ਲਗਾਵਾਂਗੇ। ਤੇ ਅਗਲਾ ਜਿਹੜਾ ਲੜ ਲਾਉਣਾ, ਦੋਈ ਕਿਨਾਰੇ ਇਕੱਠੇ ਕਰ ਲੈਣੇ ਆ, ਉਹਦੀ ਇੱਕ ਟਾਈਪ ਦੀ ਪੂਣੀ ਬਣ ਜੂ। ਤੇ ਫਿਰ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ, ਬੈਕ ਤੋਂ ਪਿੰਚ ਕਰਕੇ ਤੇ ਉਹਦੇ ਵਿੱਚ ਵਾਲ ਇਕੱਠੇ ਕਰਕੇ ਉਸੇ ਤਰੀਕੇ ਨਾਲ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਅਗਲਾ ਜਿਹੜਾ ਲੜ ਲਾਉਣਾ, ਦੋਈ ਕਿਨਾਰੇ ਇਕੱਠੇ ਕਰਕੇ ਹਲਕਾ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਉਹਦੇ ਵਿੱਚ ਵਲ ਪਾ ਕੇ ਜਿਹੜੇ ਜਿੱਥੇ ਆਪਣੇ ਪਹਿਲੇ ਲੜ ਦੇ ਵਲ ਮੁੱਕਦੇ ਹੋਣਗੇ ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਹੁਣ ਜਿਹੜੇ ਆਪਾਂ ਲੜ ਲਏ ਸੀ, ਉਹਨੇ ਜਿਹੜੇ ਆਪਾਂ ਵਲ ਪਾਏ ਸੀ ਉਹਨਾਂ ਜਿਹੜੇ ਆਪਾਂ ਸੈੱਟ ਕਰ ਲੈਣਾ ਤੇ ਉਹਨਾਂ ਨੂੰ ਸੰਘਣੇ ਕਰ ਲੈਣਾ। ਤੁਸੀਂ ਉਹਨਾਂ ਨੂੰ ਸੰਘਣੇ ਕਰ ਲਈ ਸੂਈ ਜਾਂ ਬਾਜ ਜਿਹੜਾ ਆਪਣੇ ਪੱਗ ਪੈਨ ਵਰਤ ਸਕਦੇ ਹੋ। ਤੇ ਨਾਲ ਦੀ ਨਾਲ ਬਾਕੀ ਪਰਨੇ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਤੇ ਆਪਣੇ ਸੱਜੇ ਤੋਂ ਲੈ ਕੇ ਖੱਬੇ ਤੱਕ ਜਿਹੜੇ ਆਪਣੇ ਵਾਲ ਸੈੱਟ ਕਰ ਲੈਣੇ ਆ। ਅਗਲਾ ਜਿਹੜਾ ਲੜ ਲਾਉਣਾ, ਲੜ ਨੂੰ ਹਲਕਾ ਬੈਕ ਤੋਂ ਪਿੰਚ ਕਰਾਂਗੇ, ਦੋ ਹੀ ਕਿਨਾਰੇ ਇਕੱਠੇ ਕਰਾਂਗੇ, ਦੋ ਹੀ ਕਿਨਾਰੇ ਇਕੱਠੇ ਕਰਕੇ ਉਂਗਲੀ ਦੀ ਗੁੱਠੇ ਨਾਲ ਜਿਹੜੇ ਵਾਲ ਇਕੱਠੇ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾਉਣਾ। ਤੇ ਹੁਣ ਜਿਹੜੇ ਆਪਾਂ ਲੜ ਲਏ ਸੀ ਉਹਦੇ ਜਿਹੜੇ ਆਪਾਂ ਵਾਲ ਪਾਏ ਸੀ ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਨਾਲ ਦੀ ਨਾਲ ਬਾਕੀ ਪੱਗ ਦੀ ਪਰਨੇ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ।
ਤੇ ਅਗਲਾ ਜਿਹੜਾ ਲੜ ਲਾਉਣਾ, ਹਲਕਾ ਜਿਹਾ ਲੜ ਨੂੰ ਬੈਕ ਤੋਂ ਪੈਂਚ ਕਰਕੇ ਦੋ ਹੀ ਕਿਨਾਰੇ ਇਕੱਠੇ ਕਰਕੇ ਉਸੇ ਤਰੀਕੇ ਨਾਲ ਜਿਹੜੇ ਆਪਾਂ ਲੜ 'ਚ ਵਲ ਪਾ ਕੇ ਜਿਹੜਾ ਲੜ ਨੂੰ ਲਗਾਉਣਾ ਹੈ। ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਨੇ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook page ਉੱਤੇ ਨਵੇਂ ਨੇ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ। ਤੇ ਨਾਲ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਤੇ ਹੁਣ ਜਿਹੜੇ ਆਪਣੇ ਵਾਲ ਨੇ ਜਿਹੜੇ ਸੰਘਣੇ ਕਰ ਲੈਣੇ ਨੇ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜਿਹੜੇ ਵੀਰਾਂ ਨੂੰ ਗੋਲ ਪਰਨਾ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਆ, ਤਾਂ ਇਸ ਵੀਡੀਓ ਨੂੰ ਦੇਖ ਕੇ ਜਿਹੜੇ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਲੈਣ। ਤੇ ਜਲਦੀ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਆ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।